ਦਿੱਲੀ ਹੈ। ਕਲੱਬ ਦੇ ਉੱਪਰ ਟਾਈਮ ਆ ਜੀ। ਓਕੇ ਜੀ, ਲਾਓ ਸਾਹਮਣੇ। ਇਹ ਕਹਿੰਦੇ ਜੇ ਪਹਿਲੇ ਤਿੰਨ ਕਰਦਾ ਤਾਂ ਸਾਡੇ ਵੀਰਾਂ ਵੱਲੋਂ ਛੇ ਫੁੱਟੇ ਕੱਪ ਦੇ ਨਾਲ ਸਨਮਾਨ ਕੀਤਾ ਜਾਣਾ। ਦਿਲਪ੍ਰੀਤ ਵੱਲੋਂ ਕਹਿੰਦੇ ਛੇ ਫੁੱਟੇ ਕੱਪ ਦਾ ਸਨਮਾਨ ਕੀਤਾ ਜਾਣਾ ਆਹ ਮੁੰਡੇ ਦਾ ਮੇਰੇ ਵੀਰੋ, ਜਿਹੜਾ ਹੁਣ ਮੈਦਾਨ ਦੇ ਵਿੱਚ ਖੇਡਦਾ ਇਸ ਵੇਲੇ।
ਦਿੱਲੀ ਲਾ ਦੇ ਤੂਫਾਨ ਦਾ ਉੱਡਣਾ, ਭਮੀਰੀਆਂ ਘੁਮਾ ਦੇ ਹੁਣ ਤਾਂ।
ਗੁਰਦੇਵ ਸਿੰਘ ਜੀ, ਘੜੀ ਆ ਗਈ ਮੁੰਡੇ ਕੋਲੇ, ਘੜੀ ਭੇਜ ਦਿਓ ਜੀ। ਹੈਲੋ ਹੈਲੋ, ਆਹ ਕਹਿੰਦੇ ਤੂਫਾਨ ਵਾਲਾ ਦਿੱਲੀ ਆ ਗਿਆ ਮੇਰੇ ਵੀਰੋ, ਅੱਠ ਸੌ ਪਚਵੰਜਾ ਖੇਡ ਮੈਦਾਨ ਦੇ ਵਿੱਚ ਵੇਖਦੇ ਆ ਸਵੇਰੇ। ਆਹ ਗੱਭਰੂ ਕਹਿੰਦੇ ਕਰਦਾ ਹੋਇਆ ਕਮਾਲ। ਆਹ ਮੁੰਡਿਆ ਛੇ ਫੁੱਟਾ ਕੱਪ ਦਿੱਤਾ ਜਾਣਾ, ਐਨ ਕਹਿੰਦੇ ਛੇ ਫੁੱਟਾ ਕੱਪ ਦਿੱਤਾ ਜਾਣਾ। ਦਿੱਲੀ ਦਿੱਲੀ ਦਿੱਲੀ, ਉਹ ਦਿੱਲੀ ਨੱਪ ਲਾ ਕੀਲੀ, ਨੱਪ ਲਾ ਕੀਲੀ, ਉਹ ਦਿੱਲੀ ਨੱਪ ਲਾ ਕੀਲੀ, ਉਹ ਨੱਪ ਲਾ ਕੀਲੀ। ਖੇਡ ਮੈਦਾਨ ਦੇ ਵਿੱਚ ਤੂਫਾਨ ਗਰੁੱਪ ਵਾਲਿਆਂ ਦਾ, ਆਹ ਕਟਾਰੀ ਵਾਲਿਆਂ ਦਾ ਦਿਲਪ੍ਰੀਤ ਹੁਣ ਬਣਾਊਗਾ ਬੱਬੂ ਗਾਲ। ਆਓ ਕਹਿੰਦੇ ਹੇਠ ਖੇਡ ਮੈਦਾਨ ਦੇ ਵਿੱਚ ਲਾਤਾ ਉੱਡਣਾ ਗੇਰ ਮੇਰੇ ਵੀਰੋ। ਹੁਣ ਵੇਖੋ ਸਾਹਮਣੇ ਕਮਾਲ ਹੋਈ ਪਈ ਆ, ਕਮਾਲ ਹੋਈ ਪਈ ਆ। ਇੱਧਰ ਨੰਗਲਾਂ ਵਾਲਾ ਬਲਦੇਵ ਪੁੱਜਿਆ ਸਾਡਾ ਵੀਰ, ਪਾਣੀ ਦੀ ਸੇਵਾ ਕਰਦਾ, ਧੰਨਵਾਦ ਆ ਸਾਡੇ ਭਰਾ ਦਾ ਪੁੱਜਿਆ ਹੋਇਆ। ਮੈਂ ਹੁਣੀ ਕਰਦਾ ਕਲੀਅਰ ਬਾਬੀ ਜੀ। ਲਓ ਸਾਹਮਣੇ ਦਿਲਪ੍ਰੀਤ ਆਉਂਦਾ ਮੇਰੇ ਵੀਰੋ, ਆਹ ਤੂਫਾਨ ਆਉਂਦਾ, ਤੂਫਾਨ ਆਉਂਦਾ। ਇਹ ਅਪ, ਇਹਦਾ ਟਾਈਮ ਆ ਜੀ ਦੋ ਮਿੰਟ ਤੇਤੀ ਸਕਿੰਟ ਸੱਠ ਮਾਈਕਰੋ, ਦੋ ਤੇਤੀ ਸੱਠ ਮਾਈਕਰੋ ਦਾ ਟਾਈਮ ਆ ਜੀ। ਆਓ ਜੀ ਡਹਿਰ ਵਾਲੇ।